ਜੀ ਸਾਡਾ ਕਮਾਦ ਵੀ ਆਪਣਾ ਜੀ, ਠੀਕ ਹੈ, ਤੇ ਆਪਣਾ ਹੀ ਗੁੜ ਬਣਾ ਕੇ ਵੇਚੀਦਾ, ਇਹਦੇ 'ਚ ਮਿਲਾਵਟ ਕੋਈ ਨਹੀਂ ਕਿਸੇ ਵੀ ਤਰ੍ਹਾਂ ਦੀ, ਠੀਕ ਹੈ। ਜਿੱਦਾਂ ਮਰਜ਼ੀ ਕੋਈ ਸਾਡੇ ਕੋਲ ਉੱਥੇ ਵੇਲਣੇ ਤੇ ਆ ਕੇ ਖੁਦ ਬੈਠ ਕੇ ਬਣਵਾਉਂਦੇ ਨੇ, ਜਿਹੜਾ ਮਰਜ਼ੀ ਬਣਾ ਕੇ ਖੜ ਸਕਦਾ ਵਾ। ਖੁੱਲੀ ਕਿਤਾਬ ਹੈ ਜੀ ਸਾਡਾ ਵੇਲਣਾ ਇੱਕ।
ਭਾਜੀ, ਇੱਕ ਲਾਂਭਾ ਵੀ ਤੇ ਰਹਿੰਦਾ ਨਾ ਕਿ ਕਿਸਾਨ ਕਹਿੰਦੇ ਯਾਰ ਚੰਗੇ ਭਲੇ ਪੈਲੀਆਂ ਵਾਲੇ, ਟਰੈਕਟਰਾਂ ਵਾਲੇ, ਟਰੈਕਟਰ ਮਹਿੰਦਰਾ ਅੱਗੇ ਤੇ ਵੇਚਦੇ ਗੁੜ ਪਏ, ਇਦਾਂ ਦਾ ਲਾਂਭੇ ਨਹੀਂ ਜਾਂਦੇ?
ਭਾਜੀ ਕਰਦੇ ਕਈ ਕਈ ਵਾਰ ਆਉਂਦੇ, ਕੋਈ ਕਰਦੇ ਵੀ ਨਹੀਂ ਗੱਲ, ਪਰ ਨਹੀਂ ਭਾਜੀ, ਇਹ ਚੀਜ਼ ਕਰਨੀ ਪਏਗੀ ਸਾਨੂੰ ਜ਼ਰੂਰ, ਆਪ ਇੱਥੇ ਮਾਰਕੀਟ 'ਚ ਆਉਣਾ ਪਏਗਾ, ਖੁਦ ਆਵਾਂਗੇ ਤੇ ਤਾਂ ਭਾਈ ਸਾਹਿਬ ਕੁਝ ਬਣ ਸਕਦਾ, ਨਹੀਂ ਤੇ।
ਮੇਰੇ ਖਿਆਲ ਯੂਨੀਵਰਸਿਟੀ 'ਚ ਨਾਲ ਨਾਲ ਪੜ੍ਹਾਈ ਚੱਲਦੀ ਪਈ ਹੈ ਤੇ ਨਾਲ ਨਾਲ ਫਿਰ ਇਹ ਵੀ ਕਨਸੈਪਟ ਚੱਲਦਾ?
ਹਾਂਜੀ ਹਾਂਜੀ, ਬਿਲਕੁਲ ਜੀ, ਪੜ੍ਹਾਈ ਵੀ ਨਾਲ ਚੱਲਦੀ ਪਈ ਹੈ। 3 ਸਾਲ ਦੀ PhD ਹੋ ਗਈ ਹੈ, 2 ਸਾਲ ਦੀ ਹੋਰ ਹੈਗੀ ਹੈ। ਪੜ੍ਹਾਈ ਵੀ ਨਾਲ ਨਾਲ ਸਾਰੇ ਕੰਮ ਚੱਲਦੇ।
ਇਟਲੀ, ਕੈਨੇਡਾ ਤੱਕ ਜਦੋਂ ਜਾਣਾ ਤੇ ਉਹ ਪੂਰੀਆਂ ਸਪੈਸੀਫਿਕੇਸ਼ਨ ਵੇਖਣੀਆਂ ਪੈਂਦੀਆਂ ਹੋਣਗੀਆਂ, ਉਹਦੀ ਕੁਆਲਿਟੀ, ਸਾਰਾ ਕੁਝ ਸਰਟੀਫਾਈਡ।
ਹਾਂਜੀ ਹਾਂਜੀ, ਬਿਲਕੁਲ ਜੀ, ਉਹ ਸਾਰਾ ਟੈਸਟਡ ਹੋ ਕੇ ਗਿਆ ਜੀ, ਉਸ ਤੋਂ ਬਗੈਰ ਤੇ ਬਾਹਰ ਕੋਈ ਚੀਜ਼ ਜਾ ਹੀ ਨਹੀਂ ਸਕਦੀ।
ਪੰਜਾਬ ਦੀ ਕਿਸਾਨੀ ਦੀ ਗੱਲ ਕਰੀਏ ਤੇ ਕਈ ਕਿਸਾਨ ਐਸੇ ਨੇ ਕਿ ਜਿਹੜੇ ਕਹਿੰਦੇ ਕਿ ਅੱਜ ਪੰਜਾਬ ਦੀ ਕਿਸਾਨੀ ਲਾਹੇਵੰਦ ਨਹੀਂ ਰਹੀ, ਲੇਕਿਨ ਬਹੁਤ ਐਸੇ ਅਗਾਂਹ ਵਧੂ ਕਿਸਾਨ ਵੀ ਨੇ ਜਿਹੜੀ ਇੱਕ ਮਿਸਾਲ ਪੈਦਾ ਕਰਦੇ ਨੇ ਕਿ ਕਿਸਾਨੀ ਵੀ ਲਾਹੇਵੰਦ ਹੋ ਸਕਦੀ ਹੈ ਜੇ ਕਿਸਾਨੀ ਨੂੰ ਸਹੀ ਢੰਗ ਨਾਲ ਕੀਤਾ ਜਾਵੇ। ਔਰ ਉਹਦੀ ਤਸਵੀਰ ਜਿੰਦੀ ਜਾਗਦੀ ਮਿਸਾਲ ਹੈ ਕਿ ਇਹ ਇੱਕ ਰੋਡ ਸਾਈਡ ਤੇ ਲੱਗਾ ਇੱਕ ਕਾਰਟ, ਲੇਕਿਨ ਇਹ ਕਾਰਟ ਚਾਹੇ ਦੇਖਣ 'ਚ ਤੇ ਇੱਕ ਕਾਰਟ ਲੱਗ ਰਿਹਾ, ਲੇਕਿਨ ਇਹ ਅਕਸਰ ਹੀ ਆਪਾਂ ਦੇਖਦੇ ਪੰਜਾਬ ਦੇ ਹਾਈਵੇਜ਼ ਦੇ ਉੱਤੇ ਵੀ ਜਾਈਏ ਤਾਂ ਗੁੜ ਦੇ ਵੇਲਣੇ ਜਾਂ ਗੁੜ ਦੇ ਕਾਰਟਸ ਤੇ ਦੇਖਣ ਨੂੰ ਮਿਲਦੇ ਨੇ, ਦੁਕਾਨਾਂ ਵੀ ਮਿਲਦੀਆਂ ਨੇ, ਲੇਕਿਨ ਇਹ ਆਪਣੇ ਆਪ 'ਚ ਇੱਕ ਵੱਖਰਾ ਹੀ ਬ੍ਰਾਂਡ ਹੈ। ਇਹ ਇਕੱਲਾ ਕਾਰਟ ਹੀ ਨਹੀਂ ਹੈ, ਰਾਵੀ ਗੁੜ ਜਿਹੜਾ ਕਿ ਪ੍ਰੋਡਿਊਸ ਵੀ ਕਿਸਾਨ ਆਪ ਕਰਦੇ ਨੇ। ਜੇ ਇਹਨਾਂ ਦੀ ਗੱਲ ਕਰੀਏ, ਕਮਾਦ ਵੀ ਆਪ ਨੇ, ਆਪਣਾ ਕਮਾਦ ਹੈ ਔਰ ਆਪਣੇ ਕਮਾਦ ਤੋਂ ਆਪਣਾ ਹੀ ਇੱਕ ਦੇਸੀ ਗੁੜ ਵੀ ਤਿਆਰ ਕੀਤਾ ਗਿਆ। ਔਰ ਖਾਸ ਇੱਕ ਵਜ੍ਹਾ ਇਹ ਹੈ ਇਸ ਗੁੜ ਦੀ, ਇੱਕ ਵੱਖਰਾਪਨ ਇਹਦੇ 'ਚ ਇਹ ਹੈ ਕਿ ਰਾਵੀ ਗੁੜ ਇੱਕ ਮਾਝੇ ਦਾ ਤੋਹਫਾ ਤੇ ਕਹਿੰਦੇ ਨੇ, ਲੇਕਿਨ ਇੱਕ ਦਾਅਵਾ ਵੀ ਕਰਦੇ ਨੇ ਕਿ ਇਹ ਗੁੜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਿਲਾਵਟ ਹੋਵੇ, ਚਾਹੇ ਉਹ ਖੰਡ ਦੀ ਮਿਲਾਵਟ ਹੋਵੇ ਜਾਂ ਕੋਈ ਹੋਰ ਮਿਲਾਵਟ ਹੋਵੇ, ਤਾਂ 1 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਹੋਇਆ। ਔਰ ਇਹ ਦਾਅਵਾ, ਸਾਹਮਣੇ ਤਸਵੀਰਾਂ ਦੇਖ ਰਹੇ ਹੋ ਤੁਸੀਂ, ਬੋਰਡ ਲੱਗਾ ਹੋਇਆ ਔਰ ਨੌਜਵਾਨ ਨੇ ਜਿਨ੍ਹਾਂ ਨੇ ਇਹ ਕਨਸੈਪਟ ਸ਼ੁਰੂ ਕੀਤਾ। ਗੱਲ ਹੀ ਕਰਦੇ ਆ ਉਸ ਨੌਜਵਾਨ ਨਾਲ ਵੀ। ਭਾਜੀ, ਇਹ ਕਨਸੈਪਟ ਹੈ ਕੀ ਹੈ? ਕਿਉਂਕਿ ਗੁੜ ਤੇ ਹਰ ਜਗ੍ਹਾ ਤੇ ਮਿਲਦਾ ਹੈ, ਤੁਹਾਡਾ ਗੁੜ ਕੀ ਖਾਸ, ਕੀ ਵੱਖ ਹੈ?
ਖਾਸ ਇਹ ਹੈ ਜੀ, ਸਾਡਾ ਕਮਾਦ ਵੀ ਆਪਣਾ ਜੀ, ਠੀਕ ਹੈ, ਤੇ ਆਪਣਾ ਹੀ ਗੁੜ ਬਣਾ ਕੇ ਵੇਚੀਦਾ, ਇਹਦੇ 'ਚ ਮਿਲਾਵਟ ਕੋਈ ਨਹੀਂ ਕਿਸੇ ਵੀ ਤਰ੍ਹਾਂ ਦੀ, ਠੀਕ ਹੈ। ਜਿੱਦਾਂ ਮਰਜ਼ੀ ਕੋਈ ਸਾਡੇ ਕੋਲ ਉੱਥੇ ਵੇਲਣੇ ਤੇ ਆ ਕੇ ਖੁਦ ਬੈਠ ਕੇ ਬਣਵਾਉਂਦੇ ਨੇ, ਜਿਹੜਾ ਮਰਜ਼ੀ ਬਣਾ ਕੇ ਖੜ ਸਕਦਾ ਵਾ। ਖੁੱਲੀ ਕਿਤਾਬ ਹੈ ਜੀ ਸਾਡਾ ਵੇਲਣਾ ਇੱਕ, ਜਿਹਦੇ ਨਾਲ ਮਤਲਬ ਕੋਈ ਇਹ ਖੁੱਲ੍ਹੀ ਕਿਤਾਬ ਹੈ ਜੀ ਵੇਲਣਾ ਇੱਕ, ਤੇ ਇਹਦੇ ਵਿੱਚ ਕੋਈ ਮਿਲਾਵਟ ਨਹੀਂ ਜੀ, ਇਸ ਕਰਕੇ ਇਹ ਵੱਖਰੀ ਚੀਜ਼ ਹੈ ਜੀ।
ਮਾਰਕੀਟਿੰਗ, ਕਿਉਂਕਿ ਮਾਰਕੀਟਿੰਗ ਹੀ ਤੇ ਕਿਸਾਨ ਕਹਿੰਦਾ ਕਿ ਮਾਰਕੀਟਿੰਗ ਕਰਨੀ ਔਖੀ ਹੈ ਜੇ ਮੈਂ ਤਿਆਰ ਕਰਦਾ ਕੋਈ।
ਬਿਲਕੁਲ ਜੀ ਬਿਲਕੁਲ। ਮਾਰਕੀਟਿੰਗ ਵੇਖੋ ਜੀ, ਕਿਸਾਨਾਂ ਦੀ ਕਿਸੇ ਵੀ ਬਣੀ ਚੀਜ਼ ਦੀ ਮਾਰਕੀਟਿੰਗ ਕਰਨੀ ਔਖੀ ਹੈ, ਕਿਉਂਕਿ ਕਿਸਾਨ ਮੰਡੀ ਵਿੱਚ ਖੜ੍ਹ ਕੇ ਚੀਜ਼ ਵੇਚ ਸਕਦਾ, ਪਰ ਮਾਰਕੀਟਿੰਗ ਆਪ ਕਰਨੀ ਪਏਗੀ। ਮਾਰਕੀਟਿੰਗ ਕਰਨ ਦੇ ਨਾਲ ਹੀ ਕਿਸਾਨ ਸਫਲ ਹੋ ਸਕਦਾ, ਨਹੀਂ ਤੇ ਕਿਸਾਨੀ ਬਹੁਤੇ ਟਾਈਮ ਚੱਲਣ ਵਾਲਾ ਧੰਦਾ ਨਹੀਂ ਜੀ ਸਾਡਾ। ਹਾਂਜੀ
ਭਾਜੀ, ਇੱਕ ਲਾਂਭਾ ਵੀ ਤੇ ਰਹਿੰਦਾ ਨਾ ਕਿ ਕਿਸਾਨ ਕਹਿੰਦੇ ਯਾਰ ਚੰਗੇ ਭਲੇ ਪੈਲੀਆਂ ਵਾਲੇ, ਟਰੈਕਟਰਾਂ ਵਾਲੇ, ਟਰੈਕਟਰ ਮਹਿੰਦਰਾ ਅੱਗੇ ਤੇ ਵੇਚਦੇ ਗੁੜ ਪਏ, ਇਦਾਂ ਦਾ ਲਾਂਭੇ ਨਹੀਂ ਜਾਂਦੇ?
ਭਾਜੀ, ਕਰਦੇ ਕਈ ਕਈ ਵਾਰ ਆਉਂਦੇ, ਕੋਈ ਕਰਦੇ ਵੀ ਨਹੀਂ ਗੱਲ, ਪਰ ਨਹੀਂ ਭਾਜੀ, ਇਹ ਚੀਜ਼ ਕਰਨੀ ਪਏਗੀ ਸਾਨੂੰ ਜ਼ਰੂਰ, ਆਪ ਇੱਥੇ ਮਾਰਕੀਟ 'ਚ ਆਉਣਾ ਪਏਗਾ, ਖੁਦ ਆਵਾਂਗੇ ਤੇ ਤਾਂ ਭਾਈ ਸਾਹਿਬ ਕੁਛ ਬਣ ਸਕਦਾ, ਨਹੀਂ ਤੇ ਔਖਾ ਜੀ।
ਮੇਰੇ ਖਿਆਲ ਨਾਲ ਜਿਹੜੀ ਜਨਰੇਸ਼ਨ ਆਪਾਂ ਦੀ, ਇੱਕ ਗੈਪ ਜਿਹੜਾ ਜਨਰੇਸ਼ਨ ਦਾ ਪੈ ਰਿਹਾ, ਇੱਕ ਬ੍ਰੇਨ ਡਰੇਨ ਹੋ ਰਿਹਾ, ਕਿਉਂਕਿ ਪੜ੍ਹ ਲਿਖ ਕੇ ਵੀ ਨੌਜਵਾਨ ਜਿਹੜੇ ਵਿਦੇਸ਼ਾਂ ਵੱਲ ਜਾ ਰਹੇ, ਚਾਹੇ ਉਹ ਕਿਸਾਨਾਂ ਦੇ ਪੁੱਤ ਹੀ ਨੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਪੜ੍ਹ ਕੇ ਕੇ ਉਹ ਕਾਫੀ ਪੈਸੇ ਲਾ ਕੇ ਬਾਹਰ ਜਾਂਦੇ, ਇਹੀ ਸੋਚਿਆ ਕਿ ਪੈਸੇ ਬਾਹਰ ਜੋ ਲਗਾਉਣੇ ਜਾ ਕੇ, ਇਸੇ ਕਰਕੇ ਆਪਣਾ ਇੱਥੇ ਕੰਮ ਸ਼ੁਰੂ ਕਰ ਲਿਆ। ਠੀਕ ਹੈ ਜੀ, ਵਧੀਆ ਮਿਲ ਰਿਹਾ, ਥੋੜ੍ਹੇ ਟਾਈਮ ਲੱਗੇਗਾ ਪਰ ਵਧੀਆ ਸਟੈਂਡ ਹੋ ਜਾਣਾ।
ਭਾਜੀ, ਮੈਨ ਪਾਵਰ ਦੀ ਵੀ ਤੇ ਲੋੜ ਹੁੰਦੀ, ਪਰਿਵਾਰ ਦਾ ਸਾਥ ਕਿੱਦਾਂ ਦਾ ਫਿਰ ਰਹਿੰਦਾ ਕੰਮ?
ਪਰਿਵਾਰ ਦਾ ਸਾਥ ਬਹੁਤ ਵਧੀਆ ਜੀ, ਸਾਰੇ ਐਪਰੀਸ਼ੀਏਟ ਕਰਦੇ ਆ ਅਤੇ ਨਾਲ ਸਾਰਾ ਸਹਿਯੋਗ ਦਿੰਦੇ ਆ ਪੂਰਾ, ਉੱਥੇ ਵੀ ਦੇਖਭਾਲ ਪੂਰੀ ਕਰਦੇ ਆ, ਸਾਰਾ ਕੁਝ ਵਧੀਆ ਤਰੀਕੇ ਨਾਲ ਚੱਲਦਾ ਜੀ।
ਤੁਸੀਂ ਉਹ ਤੁਹਾਡੇ ਨਾਲ ਬ੍ਰਦਰ ਆ ਤੁਹਾਡੇ ਕੋਲ, ਕਿੱਦਾਂ ਚੱਲਦਾ, ਕਿੱਦਾਂ ਕੰਮ, ਚੇਨ ਕਿੱਦਾਂ ਚੱਲਦੀ?
ਇਹ ਚੇਨ ਇਸ ਤਰ੍ਹਾਂ ਜੀ, ਉੱਥੇ ਜਿਹੜੇ ਆਪਣੇ ਅੰਡਰ ਕੰਮ ਕਰਦੇ ਨੇ ਪੰਜ ਛੇ ਬੰਦੇ ਜਿਨ੍ਹਾਂ ਨੂੰ ਰੁਜ਼ਗਾਰ ਦਿੱਤਾ ਵਾ, ਤੇ ਉੱਥੇ ਫਾਦਰ ਸਾਹਿਬ ਹੁੰਦੇ ਨੇ, ਉਹ ਉੱਥੇ ਸਾਰਾ ਦੇਖਭਾਲ ਉੱਥੇ ਕਰਦੇ ਨੇ, ਮੈਂ ਇੱਥੇ ਮਾਰਕੀਟਿੰਗ ਕਰਦਾ ਵਾਂ, ਤੇ ਜਿਹੜਾ ਬ੍ਰਦਰ ਹੈ ਉਹ ਪੜ੍ਹਦਾ ਜੀ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਤੇ ਉਹ ਆਪਣਾ ਉੱਧਰ ਦਾ ਵੀ ਵੇਖਦਾ, ਉਹਦੇ ਨਾਲ ਨਾਲ ਇੱਧਰ ਵੀ ਉੱਥੇ ਵੇਲਣੇ ਤੇ ਸਾਰਾ ਕੁਛ ਉਹ ਵੀ ਸੰਭਾਲਦੇ।
ਉਹ ਯੂਨੀਵਰਸਿਟੀ 'ਚ ਨਾਲ ਨਾਲ ਪੜ੍ਹਾਈ ਚੱਲਦੀ ਪਈ ਹੈ ਤੇ ਨਾਲ ਨਾਲ ਫਿਰ ਇਹ ਵੀ ਕਨਸੈਪਟ ਚੱਲਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਪੜ੍ਹਾਈ ਵੀ ਨਾਲ ਚੱਲਦੀ ਪਈ ਹੈ, 3 ਸਾਲ ਦੀ PhD ਹੋ ਗਈ ਹੈ, 2 ਸਾਲ ਦੀ ਹੋਰ ਹੈਗੀ ਹੈ, ਤੇ ਪੜ੍ਹਾਈ ਦੇ ਨਾਲ ਨਾਲ ਸਾਰੇ ਕੰਮ ਚੱਲਦੇ।
ਭਾਜੀ, PhD ਚਲੋ ਕਰਦੇ ਪਏ ਆ, ਤੁਸੀਂ ਵੀ ਕਹਿੰਦੇ ਗ੍ਰੈਜੂਏਸ਼ਨ ਕੀਤੀ, ਕਈ ਵਾਰੀ ਇਹ ਨਹੀਂ ਆਇਆ ਕਿ ਯਾਰ ਨੌਕਰੀ ਕਰ ਲਈਏ?
ਨਹੀਂ ਜੀ ਨਹੀਂ, ਨੌਕਰੀ ਦਾ ਖਿਆਲ ਵੀ ਨਹੀਂ ਆਇਆ ਕੁਛ, ਤੇ ਉਸਨੇ ਦੂਜੇ ਬ੍ਰਦਰ ਨੇ ਕੀਤੀ ਵੀ ਸੀ, ਪਰ ਉਹਨੇ ਛੱਡਤੀ। ਉਹ ਸ਼੍ਰੋਮਣੀ ਕਮੇਟੀ 'ਚ, SGPC 'ਚ, ਮੀਡੀਆ 'ਚ ਰਿਹਾ ਹੈ, ਪਰ ਥੋੜ੍ਹਾ ਚਿਰ ਇੱਕ ਸਾਲ ਕੀਤੀ ਉਹਨੇ, ਬਸ ਛੱਡਤੀ, ਪਰ ਇਹ ਆਪਣੇ ਕੰਮ ਕਰਨ ਵੱਲ ਧਿਆਨ ਹੈ।
ਮਤਲਬ ਆਪਣਾ ਕੰਮ ਕਰ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਕਿੱਦਾਂ ਦਾ ਭਾਜੀ, ਕਿੱਥੇ ਕਿੱਥੇ ਮਾਰਕੀਟ ਤੁਹਾਨੂੰ, ਤੁਸੀਂ ਜਿੱਦਾਂ ਇੱਥੇ ਮਾਰਕੀਟ ਆ, ਇੱਥੇ ਤਾਂ ਆਇਆ ਹਾਈਵੇ ਦੇ ਉੱਤੇ ਵੀ ਮਾਰਕੀਟ, ਚਲੋ ਤੁਸੀਂ ਮੇਨਟੇਨ ਕਰ ਲਈ, ਆਨਲਾਈਨ ਵੀ ਕੁਝ ਕਰਦੇ ਹੋ ਇੱਦਾਂ?
ਹਾਂਜੀ ਹਾਂਜੀ, ਆਨਲਾਈਨ ਬਿਲਕੁਲ ਜੀ, ਮੀਡੀਆ ਦੇ ਥਰੂ ਸਾਨੂੰ ਆਨਲਾਈਨ ਆਰਡਰ ਆਉਂਦੇ, ਉਹਦਾ ਫਿਰ ਕੋਰੀਅਰ ਕਰਵਾ ਦਈਦਾ ਜਿੱਥੋਂ ਤੱਕ ਹੀ ਹੋਏ। ਅਸੀਂ ਬਾਹਰ ਇਟਲੀ ਵੀ ਭੇਜਿਆ ਵਾ, ਕੈਨੇਡਾ ਵੀ ਭੇਜਿਆ, ਜਿਹੜਾ ਇਸ ਵੇਲੇ ਵਿਕ ਰਿਹਾ ਜੀ ਉੱਥੇ ਸਾਰੇ।
ਭਾਜੀ, ਇਟਲੀ ਕੈਨੇਡਾ ਤੱਕ ਜਦੋਂ ਜਾਣਾ ਤੇ ਉਹ ਪੂਰੀਆਂ ਸਪੈਸੀਫਿਕੇਸ਼ਨ ਵੇਖਣੀਆਂ ਪੈਂਦੀਆਂ ਹੋਣਗੀਆਂ, ਉਹਦੀ ਕੁਆਲਿਟੀ ਸਾਰਾ ਕੁਝ ਸਰਟੀਫਾਈਡ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਉਹ ਸਾਰਾ ਟੈਸਟ ਹੋ ਕੇ ਗਿਆ ਜੀ, ਉਸ ਤੋਂ ਬਗੈਰ ਤੇ ਬਾਹਰ ਕੋਈ ਚੀਜ਼ ਜਾ ਹੀ ਨਹੀਂ ਸਕਦੀ, ਤੇ ਉਹ ਸਾਰਾ ਟੈਸਟ ਹੋ ਕੇ ਫੇਰ ਹੀ ਬਾਹਰ ਪਹੁੰਚਿਆ।
ਸ਼ਾਇਦ ਉਹੀ ਟੈਸਟਿੰਗ ਆ ਤੇ ਤਾਂ ਹੀ ਲੱਖ ਰੁਪਈਆ ਨਾਮ ਹੈ।
ਹਾਂਜੀ ਹਾਂਜੀ, ਬਿਲਕੁਲ, ਉਹ ਟੈਸਟਿੰਗ ਸਾਡੀ ਰਿਪੋਰਟ ਸਾਡੇ ਕੋਲ ਹੈ ਜੀ, ਜਿਹੜਾ ਕੁਛ ਤਾਂ ਹੀ ਵਿਖਾ ਦਿੰਦੇ ਆ ਵੀ ਆਹ ਰਿਪੋਰਟ ਸਾਡੇ ਕੋਲ ਹੈ, ਇਸ ਕਰਕੇ ਇਹ ਨਾਮ ਰੱਖਿਆ ਜੀ, ਮਿਲਾਵਟ ਕੋਈ ਨਹੀਂ ਇਹਦੇ ਵਿੱਚ।
ਲੋਕੀ ਨਹੀਂ ਆ ਕੇ ਕਹਿੰਦੇ ਭਾਜੀ ਲੱਖ ਰੁਪਈਆ ਦੇ ਦੋਗੇ?
ਹਾਂ ਬਿਲਕੁਲ ਭਾਈ, ਕਹੀ ਦਾ ਮਿਲਾਵਟ ਸਾਬਤ ਕਰ ਲਓ ਤੇ ਲੈ ਲਓ, ਕੋਈ ਚੱਕਰ ਨਹੀਂ, ਮਿਲਾਵਟ ਕੋਈ ਹੈ ਹੀ ਨਹੀਂ ਜੀ ਇਹਦੇ ਵਿੱਚ।
ਬਿਲਕੁਲ, ਆਪਾਂ ਗਾਹਕਾਂ ਨਾਲ ਵੀ ਗੱਲ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ, ਇਦਾਂ ਦਾ ਹੀ ਇਹਨਾਂ ਦਾ ਜੇ ਕਹਿ ਲਈਏ ਮਾਰਕੀਟਿੰਗ ਆਪ ਕਰਦੇ ਨੇ, ਆਪ ਹੀ ਪ੍ਰੋਡਕਸ਼ਨ ਇਹ ਦੇਖ ਲਓ ਕਿ ਪ੍ਰੋਡਿਊਸ ਕਮਾਦ ਦੀ ਵੀ, ਗੰਨੇ ਦੀ ਵੀ ਪ੍ਰੋਡਿਊਸ ਆਪਣੀ ਹੈ। ਉਸ ਤੋਂ ਬਾਅਦ ਗੁੜ ਬਣਾਇਆ ਜਾਂਦਾ, ਗੁੜ ਨੂੰ ਇੱਕ ਪੈਕਿੰਗ ਕੀਤੀ ਜਾਂਦੀ, ਪੈਕਿੰਗ ਯੂਨਿਟ ਵੀ ਲਗਾਇਆ ਗਿਆ।
ਰਾਵੀ ਗੁੜ ਇੱਕ ਬ੍ਰਾਂਡ ਆ ਜਿਹੜਾ ਕਿ ਇਟਲੀ ਕੈਨੇਡਾ ਦੇ ਵਿੱਚ, ਕਹਿੰਦੇ ਨੌਜਵਾਨ ਕਿ ਇਟਲੀ ਕੈਨੇਡਾ ਦੇ ਵਿੱਚ ਵੀ ਜਾ ਕੇ ਇਹ ਵਿਕ ਰਿਹਾ ਉਹਨਾਂ ਦਾ, ਔਰ ਲੱਖ ਰੁਪਈਆ ਇਨਾਮ ਤੇ ਲਿਖ ਕੇ ਲਾਇਆ ਨਾ ਬਾਹਰ ਸਾਹਮਣੇ ਕਿ ਜੇ ਮਿਲਾਵਟ ਸਾਬਤ ਕਰ ਦੋ ਤੇ ਲੱਖ ਰੁਪਈਆ ਲੈ ਜਾਓ। ਭਾਵੇਂ ਗੁੜ 90 ਰੁਪਏ ਕਿਲੋ ਹੀ ਵੇਚਦੇ ਨੇ, ਲੇਕਿਨ ਲੱਖ ਰੁਪਈਆ ਇਨਾਮ ਰੱਖਿਆ ਹੋਇਆ ਕਿ ਜੇ ਕੋਈ ਸਾਬਤ ਕਰ ਦੇ। ਗਾਹਕਾਂ ਨਾਲ ਵੀ ਗੱਲ ਕਰਦੇ ਆ।
ਕੇ ਲਾਇਆ ਵਾ ਤੇ ਇਹਦਾ ਮਤਲਬ ਵੀ ਇਹ ਪਿਓਰ ਹੋਏਗਾ। ਮੈਂ ਕੱਲ ਖੜਿਆ ਸੀ ਇੱਕ ਵਾਰੀ ਤੇ ਦੁਬਾਰਾ ਫਿਰ ਰਿਪੀਟ ਕਰਕੇ ਮੈਂ 3 ਪੀਸ ਹੋਰ ਲੈ ਕੇ ਚਲਾ ਜੀ, ਮੈਂ 3 ਕਿਲੋ ਹੋਰ ਲੈ ਕੇ ਚਲਾ ਗਿਆ। ਮਤਲਬ ਇਹ ਐਕਚੁਅਲੀ ਕੀ ਹੈ, ਆਪਾਂ ਨੂੰ ਵਿਸ਼ਵਾਸ ਹੈ ਨਹੀਂ ਕਿਸੇ ਤੇ ਵੀ ਬਾਜ਼ਾਰੋਂ ਕੀ ਵੇਚਣ ਦੇ ਕੀ ਨਹੀਂ ਵੇਚਣ ਦੇ।
ਬਿਲਕੁਲ ਅਕਸਰ
ਸਾਨੂੰ ਇਹਨਾਂ ਤੇ ਵਿਸ਼ਵਾਸ ਆ ਵੀ ਲੱਗਦਾ ਵੀ ਨਹੀਂ ਇਹ ਕੰਮ ਸਹੀ ਕਰਨਗੇ, ਤਾਂ ਕਰਕੇ ਆਪਾਂ ਇਹਨਾਂ ਕੋਲ ਲੈ ਰਹੇ ਹਾਂ ਜੀ ਇਹ।
ਬਿਲਕੁਲ ਅੱਜ ਕੱਲ ਇਹ ਵੀ ਬੜਾ ਇੱਕ ਖਾਸ ਦੇਖਣ ਨੂੰ ਮਿਲਦਾ ਪਿਆ ਕਿ ਜਿਹੜੇ ਪੰਜਾਬੀ ਨੇ ਉਹ ਆਪ ਜਿਹੜਾ ਬੇਰੁਜ਼ਗਾਰ ਵੀ ਇਹ ਵਰਡ ਆਪਾਂ ਯੂਜ਼ ਕਰਾਂਗੇ ਕਿ
ਮੈਂ ਦੱਸਣਾ ਨਹੀਂ, ਆਪਾਂ ਨੂੰ ਮੋਸਟ ਪ੍ਰੋਬਬਲੀ, ਚਲੋ ਮੈਂ ਭਈਆਂ ਬਾਰੇ ਕੀ ਦੱਸਾਂ ਵੀ ਉਹ ਸਾਨੂੰ ਕੀ ਖਵਾਉਂਦੇ ਪਏ ਨੇ, ਤੁਸੀਂ ਨਹੀਂ ਸਮਝ ਸਕਦੇ ਵੀ ਉਹ ਕੀ ਕੁਝ ਖਵਾਉਣ ਡਿਆ ਨੂੰ। ਮੈਂ ਸੋਚਦਾ ਵੀ ਯਾਰ ਜੇ ਆਪਾਂ ਲੋਕ ਕੀ ਖਾਈ ਜਾਂਦੇ, ਡਰਦਾ ਮੈਂ ਗੁੜ ਨਹੀਂ ਕਦੀ ਘਰ ਵਾੜਿਆ। ਕਿਉਂ ਨਹੀਂ ਵਾੜਿਆ? ਵੀ ਵਿਸ਼ਵਾਸ ਹੀ ਨਹੀਂ ਮੈਨੂੰ ਉਹ ਤੇ। ਇਹਨਾਂ ਦਾ ਮੈਂ ਬੋਰਡ ਵੇਖ ਕੇ ਮੈਨੂੰ ਲੱਗਾ ਵੀ ਇਹ ਪੰਜਾਬੀ ਬੰਦੇ ਨੇ ਇਹ ਨਹੀਂ ਕਰ ਸਕਦੇ ਇੱਦਾਂ ਦਾ ਕੰਮ, ਕਿਉਂਕਿ ਇਹਨਾਂ ਜੀਨ 'ਚ ਹੈਗਾ ਵੀ ਇਹ ਗਲਤ ਕੰਮ ਨਹੀਂ ਕਰ ਸਕਦੇ।
ਬਿਲਕੁਲ ਅੱਜ ਮਤਲਬ ਲੋੜ ਆ ਪੰਜਾਬੀਆਂ ਨੂੰ ਵੀ ਲੋੜ ਆ ਕਿ ਅੱਗੇ ਆਉਣ, ਬਿਲਕੁਲ ਅੱਗੇ ਆਉਣ।
ਇਹ ਲੋੜ ਆ, ਸਾਨੂੰ ਲੋੜ ਆ, ਇਹ ਸਾਡੀ ਲੋੜ ਆ ਵੀ ਸਾਨੂੰ ਇਹਨਾਂ ਨੂੰ ਲੈ ਕੇ ਗਾਂਹ ਤੁਰੀਏ, ਆਪਾਂ ਇਹਨਾਂ ਨੂੰ ਗਾਂਹ ਲੈ ਕੇ ਤੁਰੀਏ। ਮੈਂ ਲਾਸਟ ਜਿੱਦਣ ਆਇਆ ਨਾ, ਉਦੋਂ ਵੀ ਇਹੀ ਗੱਲ ਕੀਤੀ ਤੁਹਾਡੇ ਨਾਲ ਵੀ ਨਹੀਂ ਮੈਂ ਤੁਹਾਡੇ ਕੋਲ ਹੀ ਲੈ ਕੇ ਜਾਣਾ।
ਟਾਈਮ ਦੇ ਵਿੱਚ ਆਪਾਂ ਖੰਡ ਖਾਂਦੇ ਆ, ਹਨਾ, ਕੈਮੀਕਲਸ ਵਾਲੇ ਫੂਡਸ ਖਾਂਦੇ ਆ, ਤਾਂ ਉਹਦੇ ਵਿੱਚ ਆਲਮੋਸਟ ਬਹੁਤ ਜ਼ਿਆਦਾ ਪੈਸਟੀਸਾਈਡ ਹੈ। ਤੇ ਅਗਰ ਨਾਰਮਲੀ ਲੈ ਕੇ ਚੱਲੇ ਪੰਜਾਬ ਦੇ ਵਿੱਚ ਤਾਂ ਉਵੇਂ ਮਿਲਦਾ ਹੀ ਨਹੀਂ ਹੈਗਾ, ਖਾਣੇ ਪੀਣੇ ਇੰਨੇ ਖਰਾਬ ਹੋ ਚੁੱਕੇ ਆ। ਪਰ ਜਿਵੇਂ ਇਹਨਾਂ ਨੇ ਇੱਥੇ ਲਗਾਇਆ ਹੋਇਆ ਹੈ ਕਿ ਇਹਦੇ ਵਿੱਚ ਬਿਲਕੁਲ ਵੀ ਮਿਲਾਵਟ ਨਹੀਂ ਹੈਗੀ, ਪੈਸਟੀਸਾਈਡ ਨਹੀਂ ਹੈਗਾ, ਹਨਾ, ਇਹਦੇ ਵਿੱਚ ਕੈਮੀਕਲਸ ਨਹੀਂ ਹੈਗੇ, ਤਾਂ ਮੈਨੂੰ ਇਹ ਲੱਗਦਾ ਕਿ ਨਾਰਮਲ ਬੰਦੇ ਲਈ ਤਾਂ ਵਧੀਆ ਹੈਗਾ ਆ, ਅਗਰ ਉਹ ਰੂਟੀਨ ਵਾਈਜ਼ ਮਿੱਠਾ ਖਾਣਾ ਪਸੰਦ ਕਰਦਾ, ਜਿੱਦਾਂ ਮਿੱਠੇ ਦੀ ਬਹੁਤ ਕ੍ਰੇਵਿੰਗ ਹੁੰਦੀ ਹੈ। ਮੈਂ ਵੀ ਇੱਕ ਡਾਈਟੀਸ਼ੀਅਨ ਹੈ ਔਰ ਲੋਕਾਂ ਨੂੰ ਅਵੇਅਰ ਕਰਦੇ ਆ ਡਾਈਟ ਬਾਰੇ।
ਹਾਂ ਬਿਲਕੁਲ, ਮੈਂ ਤਾਂ ਤੁਹਾਡੇ ਟੈਗ ਤੋਂ ਵੀ ਦੇਖਦਾ ਪਿਆ ਵਾਂ ਕਿ ਤੁਸੀਂ ਟੈਗ ਵੀ ਲਾਇਆ ਹੈ।
ਜੀ, ਆਪਾਂ ਖਾਣਾ ਪੀਣਾ ਚੇਂਜ ਕਰਦੇ ਹਾਂ, ਬਟ ਉਹੀ ਖਾਣੇ ਦੇ ਵਿੱਚ ਅਗਰ ਅੱਛੀ ਡਾਈਟ ਆ ਜਾਏ ਤਾਂ ਲੋਕਾਂ ਲਈ ਜ਼ਿਆਦਾ ਬੈਨੀਫਿਟ ਹੋ।
ਇੱਕ